ਉਹ ਲੋਕ ਕੁਛਤਾ ਮਾ ਹੁੰਦਾ ਹੈ ਕਿ ਜਦੋਂ ਇਹ ਵਾਲੇ ਬੱਚਿਆਂ ਨੂੰ ਮਿਲਣਾ ਹੈ ਤਾਂ ਘਰ ਧਿਆਨ ਨਾਲ ਆਪਣੀ ਨੂੰ ਮਿਲਣਾ ਤੇ ਮੈਂ ਹਮੇਸ਼ਾ ਇਹ ਰੂਹ ਆਪਣੇ ਮੇਰਾ ਮੰਝੀ ਉਹਨਾਂ ਸ਼ੇਜ ਦੇ ਵਿੱਚ ਦਰਦ ਦੇ ਵਿੱਚ ਖੁਬਨ ਦੇ ਆਇਆ ਜਾਂ ਖੁਬਣਾ ਚੰਗਾ ਆ ਪਹਿਲਾਂ ਮੇਰੇ ਵੱਲ ਦੇਖ ਲਿਓ ਕਿ ਮੇਰੇ ਨਾਲ ਕੀ ਕੁਝ ਪਾਣੀ ਗਿਆ

ਉਹ ਬਹੁਤ ਕੁਸਤਾਵਾ ਹੁੰਦਾ ਹੈ ਕਿ ਜਦੋਂ ਇਹ ਵਾਲੇ ਬੱਚਿਆਂ ਨੂੰ ਮਿਲਣਾ ਘਰ ਦੇ ਹਨ ਮਾਪਿਆਂ ਨੂੰ ਮਿਲਣਾ ਤੇ ਆਪਣੇ ਮਾਣ ਸਿਰ కేਵਲ ਇਹ ਚਾਹ ਚ ਪਸਤਾਪ ਹੋਊਗਾ ਹੈ ਉਹ ਜਿਆਦਾ ਪਸਤਾਪ ਨਾਲ ਜੇ ਕੁਝ ਹੋ ਜਾਂਦਾ ਤੇ ਇਹ ਨਾਲੋਂ ਬੰਦ ਨਾ ਹੱਸੇ ਮਾਪੇ ਜੁਰਗੇ ਹਾਲਤ ਦੇ ਵਿੱਚ ਕਿਹਿੰ ਗੱਲਾਂ ਬੜਾ ਫੇਰ ਬੜੇ ਨਸਤ ਨਾਂ ਹੁੰਦਾ ਨਹੀਂ ਮਾ ਬੜੇ ਜੱਪ ਜਿੰਨੇ 50 ਛੱਡੇ ਬੜੇ ਕਦੀ ਲੋਕਾਂ ਕੋਲੋਂ ਪੈਸੇ ਮੰਗ ਕਦੀ ਸਤਾਇਆ ਲੋਕਾਂ ਕੋਲ ਬੜੇ ਫੇਰ ਕਈਆਂ ਨੇ ਮਤ ਵੀ ਬੜੀ ਕੀਤੀ ਤੇ ਜਿੰਨੇ ਲੋਕਾਂ ਨੇ ਕਰਤੀ ਹੋਣ ਪੈਸੇ ਖਤਮ ਹੋ ਗਏ ਤੇ ਫੇਰ ਕਰ ਲੈਣ ਤਾਂ ਦਿੱਤੇ ਪਏ ਹਨ ਜੀ ਤੁਮ ਕਰੇ ਆਪਣੇ ਬਿਠਾ ਇਹ ਸਿਕੰਦਰ ਜਿਹੜੇ ਨੌਜਵਾਨ ਨਸ਼ੇ ਵਿੱਚ ਫਸ ਗਏ ਨੇ ਜਾਂ ਇਹ ਜੋ ਨਸ਼ੇ ਕਰ ਰਹੇ ਨੇ ਉਹਨਾਂ ਨੂੰ ਕੋਈ ਕਹਿਣਾ ਚਾਹੋਗੇ ਤੁਸੀਂ ਵੀ ਵੇਖੋ ਮੇਰਾ ਕੀ ਹਾਲ ਆ ਪੀ ਇਹ ਨਸ਼ਾ ਛੱਡ ਜਾ ਜ਼ਰੂਰ ਮੈਂ ਕਹਿਣਾ ਚਾਹਾਂਗਾ ਜਿਹੜੇ ਨਸ਼ੇ ਜਾਂਦੇ ਕੰਮ ਹੀ ਯੂ ਅੱਜ ਕੱਲ ਮੈਂ ਬੜੇ ਬਹਿਨਾ ਇਹ ਨਵੇਂ ਯੂਥ ਨਾ ਅੱਜ ਕੱਲ ਕਹਿ ਦੇਗੀ ਲੈ ਸ਼ਰਾਬ ਗਾਤਾ ਨਸ਼ਾ ਆ ਸਮਾਨ ਦਾ ਨਸ਼ਾ ਮਿਨੇ ਆਪਾਂ ਨੂੰ ਨਾ ਇਹ ਕਿੰਨੇ ਆਪੀ ਅੱਜ ਨੂੰ ਇਹ ਸਮਾਨ ਦੇ ਹਾਲਾਤ ਦੇਖ ਲੋ ਇਹ ਸਮਾਨ ਦੇ ਹਾਲਾਤ ਨੇ ਇਥੋਂ ਤੱਕ ਮੈਨੂੰ ਪਛਾਣ ਸਿੱਧਿਆ ਕਿ ਮੈਂ ਹਮੇਸ਼ਾ ਹੋਵੇ ਆਪਣੇ ਮੇਰੇ ਆਪਣਾ ਮੰਝੇ ਕੋਈ ਨਾ ਸੀ ਜਦੋਂ ਦਿਲ ਦਿਲ ਦੇ ਵਿੱਚ ਖੋਬਣ ਦੇ ਆਇਆ ਜਾਂ ਖੋਬਣਾ ਚੰਗਾ ਆ ਪਹਿਲਾਂ ਮੇਰੇ ਵੱਲ ਦੇਖ ਲਿਓ ਕਿ ਮੇਰੇ ਨਾਲ ਕੀ ਕੁਝ ਬਣ ਗਿਆ ਤੇ ਇਹ ਹੁਣ ਨਸ਼ੇ ਗੰਦੇ ਨਸ਼ੇ ਨੇ ਮੇਰਾ ਘਾਟਾ ਜੜ ਛੱਡੇ ਆ ਇਹ ਜਿਹੜੇ ਤੁਹਾਡੇ ਨਾਲ ਨਸ਼ਾ ਕਰਦੇ ਸੀਗੇ ਜਿਹੜੇ ਤੁਹਾਡੇ ਯਾਰ ਬੇਲੀ ਉਹਨੇ ਉਹਨਾਂ ਨੇ ਮਗਰੋਂ ਤੁਹਾਡੀ ਕੋਈ ਬਾਤ ਪੁੱਛੀ ਹੈ ਨਾ ਕੋਈ ਨਹੀਂ ਪੁੱਛਦਾ ਨਸ਼ੇ ਨਸ਼ੇੜੀ ਬੰਦਾ ਬੰਦਾ ਨਸ਼ੇ ਨਾਲ ਸਮਤ ਹੁੰਦਾ ਬਾਜ ਨਸ਼ੇੜੀ ਬੰਦੇ ਹੁੰਦਾ ਯਾਰ ਕੋਈ ਨਹੀਂ ਸਹੀ ਹੋਏਗਾ ਤੇ ਆ ਜਾਈਗਾ ਨਹੀਂ ਤੇ ਇੱਥੇ ਹੀ ਆ ਨਸ਼ੇੜੀ ਬੰਦਾ ਨਹੀਂ ਕਿ ਆ ਉਹ ਆਪਣੇ ਆਪ ਦਾ ਹੁੰਦਾ ਆ ਇਹ ਤਾਂ ਨਹੀਂ ਬੰਦਾ ਉਹਨੂੰ ਜਾਂ ਹੁੰਦਾ ਬਸ ਪੈਸੇ ਦਾ ਮਤਲਬ ਤੇ ਪੈਸੇ ਨਾਲ ਜਗਾਂ ਕਿਦਾਂ ਕਿਦਾਂ ਪਾਣੀ ਜੇ ਉਹ ਨਸ਼ੇੜੀ ਬੰਦੇ ਨੂੰ ਕਿਸੇ ਨਾਲ ਕੋਈ ਹਿੰਦਰ ਦੇ ਦਿੰਦੀ ਤੇ ਨਾ ਕੋਈ ਬੰਦਾ ਹੀ ਆ ਕਦੇ ਜੇ ਨਸ਼ੇ ਤੱਕ ਗੱਲ ਨਸ਼ੇ ਨਸ਼ੇ ਤੱਕ ਪਾਸਾ ਮਤ ਰਹਿੰਦੇ ਨੇ ਹੁਣ ਤੁਹਾਡੇ ਕੋ ਪੈਸੇ ਕੁਰ ਨਾਨਕਾ ਸਤਾਲ ਵਾਲਿਆਂ ਤਾਨੂੰ ਜਵਾਬ ਦਿੱਤਾ ਪ੍ਰਾਈਵੇਟ ਅਮਰਸਰ ਇਹ ਲਾਈਫ ਕੇਅਰ ਸੀਗੇ ਨਿਊ ਲਾਈਫ ਕੇਅਰ ਨਿਊ ਲਾਈਫ ਕੇਅਰ ਤਾਂ ਦੇ ਲੱਖਾਂ ਰੁਪਏ ਲੱਗੇ ਹੁਣ ਤੁਹਾਡੇ ਕੋਲ ਇਲਾਜ ਲਈ ਪੈਸੇ ਨਹੀਂ ਆ ਹੁਣ ਫਿਰ ਇਹ ਕਿਸ ਤਰ੍ਹਾਂ ਚੱਲ ਰਿਹਾ ਤੁਹਾਡਾ ਜਿਹੜਾ ਤੁਸੀਂ ਘਰ ਆ ਗਏ ਹੋ ਤੇ ਇਹ ਫਿਰ ਮलम ਪੱਟੀ ਜਾਂ ਜੋ ਵੀ ਮੜਮ ਮੋਟਾ ਕਿਸ ਤਰ੍ਹਾਂ ਚੱਲ ਰਿਹਾ ਇਹ ਫਿਰ ਮੰਮੀ ਨੇ ਖੋਜ ਆਪ ਦਵਾਈ ਬਣਾ ਕੇ ਲਾ ਦੋ ਦਿੰਦੇ ਨੇ ਤਕੋ ਜੇ ਇਦਨਾਮ ਵਾਸਤੇ ਵੀ ਪੜਾ ਕੇ ਲਾ ਦਿੰਦੇ ਨੇ ਉੱਤੇ ਤੇ ਤਾਂ ਚੱਲੀ ਜਾਂਦੇ ਆ ਕਹਿਣਾ ਚਾਹੋਗੇ ਕਿ ਇਹਨਾਂ ਮਦਦ ਲਈ ਕਹਿਣਾ ਚਾਹੂੰਗਾ ਜੀ ਉਹ ਵੀ ਇਤਰਾਮ ਅਤਿ ਖਾ ਸਕੇ ਮੇਰਾ ਅਲਾਸ਼ਿਤ ਹੋ ਸਕੇ ਤੇ ਇਹ ਤਾਂ ਛੋਟਾ ਭਰਾ ਵੀ ਇਸੇ ਅਲਾਮ ਮਸ਼ੇਦੀ ਲਾਮਤ ਚ ਲਾ ਗਿਆ ਉਹ ਤੁਹਾਡੇ ਵੱਲ ਵੇਖ ਕੇ ਲੱਗਾ ਕਿ ਉਹ ਕਿਸੇ ਯਾਰ ਬੇਲੀ ਦੀ ਆ ਗਿਆ ਉਹ ਯਾਰ ਬੇਲੀ ਆ ਗਿਆ ਉਹ ਪਹਿਲਾਂ ਉਹ ਪਹਿਲਾਂ ਨਹੀਂ ਮੇਟੋਂ ਲੱਗਦਾ। ਜੇ ਤੁਹਾਡੇ ਤੋਂ ਵੀ ਪਹਿਲਾਂ ਤੁਸੀਂ ਉਹਦੇ ਹੱਲ ਵੇਖ ਕੇ ਲੱਗੇ। ਹਾਂ ਇੱਕ ਦੂਜੇ ਵੱਲ ਵੇਖ ਕੇ ਲੱਗ ਜਾਂਦਾ। ਅੰਤ ਤੇ ਆਪਣੇ ਮਨ ਦੀ ਗੱਲ ਹੈ। ਜੇ ਆਪਣਾ ਮਨ ਕਰੇ ਉਹ ਬੰਦਾ ਸ਼ੁਰੂ ਹੁੰਦਾ। ਕਿ ਜੋ ਇਹਦੇ ਕੋਈ ਗਲਤੀ ਹੋ ਗਈ ਹੈ। ਬਸ ਹੁਣ ਮੇਰੀ ਬਦਦਦ ਕਰੋ। ਸਾਡੇ ਕੋਲ ਜੋ ਵੀ ਕਿਸੇ ਨੇ ਮਦਦ ਕੀਤੀ ਸਾਰੇ ਨੇ ਹੁਣ ਪੈਸਾ ਖਤਮ ਹੋ ਗਿਆ ਇਹ। ਬਹੁਤ ਉੱਜੜ ਗਏ ਆ ਤੇ ਬਸ ਅਸੀਂ ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਨੀ ਹੈ ਕਿ ਸਾਰੇ ਮੇਰੀਆਂ ਚਾਰ ਧੀਆ ਮਤ ਮੇਰੀ ਬਦਦ ਕਰੋ ਤਾਂ ਕਿ ਮੇਰਾ ਪਤੀ ਇਹ ਮੋਦੀ ਲੜਾਈ ਲੜ ਰਿਹਾ ਉਹਨੂੰ ਜੀਵਨ ਮਿਲ ਜੇ ਬਸ ਲੜ ਰਹੇ ਸੋ ਸਾਡੇ ਪਹਿਲਾ ਇੱਥੋਂ ਜਦੋਂ ਇਹਨੇ ਕੀਤਾ ਸਾਰਾ ਕੁਝ ਇੱਥੋਂ ਤੁਸੀਂ ਗੁਰਨਾਨਕ ਲੈ ਕੇ ਗਏ ਇੱਥੋਂ ਪਹਿਲੇ ਮਾਜ ਖੜਿਆ ਫਿਰ ਦੂਜੇ ਮਾਜ ਖੜਿਆ ਫਿਰ ਬੈਂਤ ਕੋ ਵੀ ਖੜਿਆ ਫਿਰ ਸਤਾਰਾ ਤੇ ਗੁਰਨਾਨਕ ਖੜਿਆ ਉਹਨਾਂ ਦੇ ਬਾਪ ਦੇ ਤਾਂ ਸਾਨੂੰ ਕਿੰਦੇ ਲੈ ਜਾਂਦੇ ਫਿਰ ਉੱਥੇ ਲਿਆਂਦਾ ਵਾਦੀ ਲਵੀ ਲਿਆਂਦਾ ਜਿਹਦੇ ਪਹਿਲੇ ਤੋਂ ਲੈ ਕੇ ਆਏ ਆਪਾਂ ਫਿਰ ਉਹਨਾਂ ਨਾਲੇ ਸ਼ੁਰੂ ਕਰ ਦਿੱਤਾ ਉਹਨਾਂ ਨਾਲੇ ਸ਼ੁਰੂ ਕਰਤਾ ਸਾਨੂੰ ਨਹੀਂ ਦੱਸਿਆ ਇੰਨਾ ਮਹਿੰਗਾ ਹਸਤ ਹੈ ਆਈ ਜਿੰਨਾ ਪੈਸਾ ਕਰੂ 10000 ਰੁਪਏ ਤੋਂ ਘੱਟ ਤੋਂ ਜਮਾ ਕਰਾਉਣਾ ਰੋਜ਼ 15000 ਰੁਪਏ ਲੱਗਣਾ ਰੋਜ਼ ਜਿੰਨੇ ਮਾਲ ਮੁਕਾ ਚਾਰ ਵੜਾ ਕੰਮ ਤੋਂ ਮੁਕ ਤੋਂ ਲੇ ਗਏ ਹੁਣ ਉੱਥੋਂ ਫਿਰ ਫੇਰ ਉਹਨਾਂ ਨੇ ਪੈਸਾ ਖਤਮ ਹੋ ਗਿਆ ਸਾਡੇ ਕੋਲ ਉਹਨਾਂ ਨੇ ਕਹਿੰਦੇ ਤੁਹਾਨੂੰ ਛੁੱਟੀ ਦੇ ਦਿੱਤੀ ਵੇਖਿਆ ਭਾਜੀ ਬੱਚਾ ਵੀ ਨਾ ਠੀਕ ਨਹੀਂ ਹੋਇਆ ਤੇ ਛੁੱਟੀ ਕਿੱਦਾਂ ਦੇਤੀ ਨਾ ਛੁੱਟੀ ਦੋ। ਉਹ ਫਿਰ ਕਹਿੰਦੇ ਕਹਿੰਦੇ ਨਹੀਂ ਛੁੱਟੀ ਦੇਤੀ ਤੂੰ ਮੂੜ ਵੀ ਕਰਦੀ ਨਹੀਂ ਕਰੋ ਭਾਜੀ ਢਾਈ ਛੁੱਟੀ ਦਾ ਦਿਓ ਅਜੇ। ਤੇ ਕੋਈ ਦਿਨ ਪੈਸੇ ਵੱਲ ਹੀ ਆਵਾਂਗੇ ਭਾਜੀ ਤਾਂ ਮਰਜੀ ਮਾ ਕੇ ਲਿਓ ਆਪਣੇ ਬੱਚੇ ਨੂੰ ਠੀਕ ਕਰ ਲਾਂਗੇ। ਕੋਈ ਤੂੰ ਇਲਾਜ ਤਾਂ ਕਰੀ ਜਾ ਬਤਾ ਦਿੱਤਾ ਮਰਜੀ ਪੈਸੇ ਦਵਾ। ਬਾਪੜਾ ਘਰ ਵੇਚ ਕੇ ਵੀ ਪੈਸੇ ਦੇ ਦੋ ਫਿਰ ਮੇਰੇ ਬੱਚੇ ਦਾ ਇਲਾਜ ਕਰ ਦੋ। ਉਹ ਇੱਕ ਜਿੱਦ ਤੇ ਆ ਗਿਆ ਬੱਸ ਕਰ ਖਤਮ ਹੋ ਗਏ। ਫਿਰ ਤੂੰ ਸਿਕਰ ਲੈ। ਤੇ ਫਿਰ ਤੁਸੀਂ ਘਰ ਲਾਏ ਹੁਣ ਇੱਥੇ ਉਹਦਾ ਇਲਾਜ ਕੀਤਾ ਜਾ ਰਿਹਾ ਕਿ ਬਿਨਾਂ ਇਲਾਜ ਤੋਂ ਪਿਆ ਉਹ ਦੇਖ ਇੱਕ ਦੋ ਟ੍ਰੀਕਲ ਲਵਾ ਲਏ ਤੇ ਟ੍ਰਿਪ ਲਵਾ ਲਏ ਇੱਕ ਵਾਰੀ ਲਵਾ ਲਏ ਤੇ ਆੜੀ ਵਿੱਚ ਬਸ ਮੁੜ ਕੇ ਦੁਬਾਰੀ ਫੇਰ ਪਿਆ ਸਾਰੇ ਉੱਦਾ ਕੋਲ ਪੇਟ ਕਿੱਥੋਂ ਲੈ ਕੇ ਆਵਾ ਫੇਰ ਕਿੱਥੋਂ ਕਰਵਾ ਬੱਚੇ ਨੂੰ ਮੇਰਾ ਬੱਚਾ ਕਰਕੇ ਆਪਣੇ ਮੂਹ ਦੀ ਲੜਾਈ ਲੜਦੇ ਮੇਰਾ ਬੱਚਾ ਮੈਂ ਨਾ ਪਾ ਦਿਆ ਮੇਰਾ ਬੱਚਾ ਬਚਾ ਰਹੀਆਂ ਚਾਰ ਗੁੱਟਾਂ ਨਾਲ ਮੇਰਾ ਪੰਜਾਬੀ ਪਸਾਰ ਰਿਹਾ ਮੈਂ 2015 ਦਾ ਨਸ਼ਾ ਕਰ ਲੰਕਾ ਤੇ ਕਈ ਵਾਰ ਤੈਨੂੰ ਸੈਂਟਰ ਵੀ ਖੜਿਆ ਸੈਂਟਰ ਵੀ ਜਾਂਦਾ ਰਿਹਾ ਛੱਡਣ ਦੀ ਕੋਸ਼ਿਸ਼ ਵੀ ਕੀਤੀ ਤੂੰ ਛੱਡਣ ਦੀ ਕੋਸ਼ਿਸ਼ ਕੀਤੀ ਜਾਂਦਾ 2 ਮਹੀਨੇ ਦਾਸ਼ ਕਰਦਾ ਫੇਰ ਨਸ਼ੇ ਵੱਲ ਦੀ ਪਰਤਿੰਦਾ ਸੀ ਸੰਨਕੀਆ ਦਰ ਮਿਲਣ ਲਈ ਪੈਣੇ ਕਲੋਂ ਉਦਾਂ ਦਾ ਯਾਰੀ ਦੋਸਤੀ ਜ ਨਾ ਵੀ ਜਾਂਦਾ ਤੇ ਨਸ਼ਾ ਕਰਦਾ ਤੇ ਇਹ ਤੇਰੇ ਭਰਾ ਨੇ ਕਿਉਂ ਇਹ ਕਦਮ ਚੁੱਕਣਾ ਕਿਉਂ ਕਿਹੜੀ ਮਜਬੂਰੀ ਖਾਤਰ ਇਹ ਕਰਨਾ ਪਿਆ ਸਾਰਾ ਇਹ ਸਾਰਾ ਨਸ਼ੇ ਦੀ ਮਜਬੂਰੀ ਖਾਤਰ ਕਰਨਾ ਪਿਆ ਮੇਰਾ ਚਾਰ ਗੱਡੀਆਂ ਆਏ ਦੋ ਗੱਡੀਆਂ ਆਏ ਸਾਡੇ ਨੂੰ ਉਹ ਵੀ ਨਸ਼ੇ ਦੀ ਸਾਰਾ ਚਲ ਗਈਆਂ ਦੋ ਮੋਟਰਸਾਈਕਲ ਇੱਕ ਸਕੂਟਰੀ ਸਾਰਾ ਕੁਝ ਨਸ਼ੇ ਦੇ ਵਿੱਚ ਗੱਡੀ ਤੇ ਜਿਹੜੇ ਕੋ ਪੈਸੇ ਹੋਣੇ ਮੈਂ ਉਹ ਵੀ ਖਾ ਜੀ ਕਰਦਨ ਕਾ ਨਾ ਫੇਰਾ ਨਹੀਂ ਲੱਗਾ ਬੋਨਾ ਕਾ ਨਾ ਪਾਕਿਸਤਾਨ ਨਹੀਂ ਆ ਗੱਡੀ ਦੀ ਫੇਰਾ ਤੂੰ ਕਹੇ ਕਿਤੇ ਕਰਦਾ ਮੈਂ ਕਹਨਾ ਪਏ ਫੇਰਾ ਨਹੀਂ ਲੱਗਾ ਕਰਦਿਆਂ ਨੂੰ ਝੋਲ ਕੋਲ ਦੇਣਾ ਗੱਡੀ ਮਾ ਉੱਥੇ ਖਰੀ ਜਾ ਇੱਥੇ ਜਿੰਨੇ ਪੈਸੇ ਗੱਡੀ ਲੈਉਣੇ ਮੈਂ ਸਾਰੇ ਖਾ ਜਾਣੇ ਗੱਡੀ ਦੇ ਪਰਸੇ ਜਿੰਨਾ ਵੀ 2000 3000 ਜਿੰਨਾ ਵੀ ਸਾਰੇ ਪੈਸੇ ਮੈਂ ਖਾ ਜਾਣੇ ਗੱਡੀ ਦੇ ਸਮਾਨ ਦੀ ਠੀਕ ਹੈ ਲਾਈ ਜਾਣੇ ਤੇ ਹੁਣ ਤੇ ਇੱਕਦਮ ਨਸ਼ੇ ਵਾਲੀ ਨਹੀਂ ਜਾਣਾ ਬੋਤ ਮਾਡੀ ਕਦੀ ਕੇ ਗਰੀਆ ਤੇ ਨਿਰਬ 1-1 ਰੁਪਇਆ ਮੰਗ ਕੇ ਉਹਨਾਂ ਲਈ ਕਰਾਉਂਦੀ ਦੀ ਯਾਰ ਬੋਧਮੰਦਿਆ ਲੋਕੀ ਸਾਡੀ ਕਰਦੇ ਸੰਗ ਕਿ ਕੋ ਪਿਆ ਨਹੀਂ ਮੰਗਿਆ ਸਾਰੇ ਬਿਆਰ ਚੋਂ ਵੀ ਕਰਾਈ ਇਕੱਠੀ ਕਰਕੇ ਲੋਕਾਂ ਨੇ ਗਰੀਆ ਤੇ ਜੋਰ-ਜੋਰ ਕੇ ਪੈਰੀ ਪੈ ਬੰਮੀ ਸਾਡੀ ਨੇ ਪੈਸੇ ਇਕੱਠੇ ਕੀਤੇ ਬਹੁਤ ਮੁਸ਼ਕਲ ਮਾਰ ਦੇ ਨਾ ਇਕੱਠੇ ਕਰਕੇ ਫਿਰ ਬਚਾ ਨਹੀਂ ਤੇ ਮਾਰ ਆ ਬਚਾਉਣ ਵਾਲਾ ਬਚਤ ਦੀ ਹਾਲਤ ਜਨੀ ਨਹੀਂ ਆਉਂਦੀ ਬਹੁਤ